ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੂਰੇ ਪੰਜਾਬ ਦੇ ਵਿੱਚ ਕਰੀਬ 19,000 ਤੋਂ ਵੱਧ ਕਿਲੋਮੀਟਰ ਤੋਂ ਵੱਧ ਜਿਹੜੀਆਂ ਸੜਕਾਂ ਹੈ, ਉਹ ਪੰਜਾਬ ਦੇ ਵਿੱਚ ਉਹਨਾਂ ਦਾ ਨਵੀਨੀਕਰਨ ਹੋ ਰਿਹਾ। 3 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਸਟੇਟ ਪੱਧਰੀ ਜਿਹੜਾ ਪ੍ਰੋਗਰਾਮ ਸੀਗਾ, ਉਹ ਹੋਇਆ ਸੀਗਾ ਔਰ ਉਹਨਾਂ ਨੇ ਉਹਦਾ ਉਦਘਾਟਨ ਕੀਤਾ ਸੀ। ਅੱਜ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਅਸੀਂ ਇਸ ਟਾਈਮ ਖੜੇ ਹੈਗੇ ਪਿਆਰਿਆਣਾ ਪਿੰਡ ਦੇ ਵਿੱਚ। ਪਿਆਰਿਆਣੇ ਤੋਂ ਲੈ ਕੇ ਸੱਪਾਂ ਵਾਲੀ ਜਿਹੜੀ ਸਾਡਾ ਪਿੰਡ ਹੈ, ਇਹ ਰੋਡ ਹੈਗੀ ਹੈ, ਇਹ ਜਾਏਗੀ ਔਰ ਇਹ ਪਿੱਛੇ ਜੀਰੇ ਤੋਂ ਚੱਲ ਕੇ ਆ ਰਹੀ ਹੈ ਸਰ। ਇਹਦਾ ਨਵੀਨੀਕਰਨ ਹੋਣਾ ਹੈ ਔਰ ਇਹ ਜਿਹੜਾ ਟੋਟਾ ਹੈਗਾ, ਕਰੀਬ ਕਰੀਬ 4 ਕੁ ਕਿਲੋਮੀਟਰ ਹੀ ਬਣਦਾ ਹੈ।
ਸਰ, ਲਾਗਤ ਸਰ ਕਿੰਨੀ ਹੋਏਗੀ?
ਲਾਗਤ ਓਵਰਆਲ ਜਿਹੜਾ ਪ੍ਰੋਜੈਕਟ ਜਿਹੜਾ ਹੈਗਾ 129 ਲੱਖ ਰੁਪਏ ਹੈਗੀ ਹੈ। ਔਰ ਇਸ ਤੋਂ ਬਾਅਦ ਅਸੀਂ ਮਮਦੋਟ ਜਾਣਾ ਹੈਗਾ। ਮਮਦੋਟ ਦੇ ਵਿੱਚ ਮਮਦੋਟ ਤੋਂ ਲੈ ਕੇ ਅਲਕੂਕੇ ਜਿਹੜਾ ਪਿੰਡ ਹੈ, ਉਹ ਜਾਏਗਾ ਔਰ it round about 70% ਜਿਹੜਾ ਏਰੀਆ ਹੈ, ਉਹ ਫਿਰੋਜ਼ਪੁਰ ਦਿਹਾਤੀ ਦਾ ਉਹਦੇ 'ਚ ਕਵਰ ਹੋਏਗਾ, ਕਿਉਂਕਿ ਮਮਦੋਟ ਦੇ ਵਿੱਚ ਸੀਵਰੇਜ ਸਿਸਟਮ ਉੱਥੇ ਨਵਾਂ ਪਹਿਲੀ ਵਾਰੀ ਮਮਦੋਟ ਦੇ ਇਤਿਹਾਸ ਦੇ ਵਿੱਚ ਉੱਥੇ ਪੈ ਰਿਹਾ। ਉਸ ਤੋਂ ਬਾਅਦ ਜਿਹੜੀਆਂ ਕੁਝ ਸੜਕਾਂ ਸੀ ਉੱਥੇ, ਉਹ ਪੱਟੀਆਂ ਸੀ, ਕਿਉਂਕਿ ਸੀਵਰੇਜ ਉਹਦੇ ਪਾਈਪਲਾਈਨ ਉਹਦੇ 'ਚ ਵਿਛਾਈ ਗਈ ਸੀ, ਉਹ ਸਾਰਾ ਰੂਟ ਕਵਰ ਹੋਏਗਾ। ਔਰ ਆਲ ਓਵਰ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਦਾ ਕੰਮ ਹੈ, ਉਹ ਜੰਗੀ ਪੱਧਰ ਤੇ ਚੱਲ ਰਿਹਾ। ਮੈਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਬਿਹਾਫ ਦੇ ਉੱਤੇ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਜਿਹੜੇ ਪੀਡਬਲਯੂਡੀ ਮਿਨਿਸਟਰ ਨੇ ਹਰਭਜਨ ਸਿੰਘ ਈਟੀਓ ਸਾਹਿਬ ਔਰ ਸਾਡੇ ਮੰਡੀ ਬੋਰਡ ਦੇ ਜਿਹੜੇ ਚੇਅਰਮੈਨ ਸਾਹਿਬ ਨੇ ਸਰਦਾਰ ਹਰਚੰਦ ਸਿੰਘ ਹਰਸਰ ਸਾਹਿਬ ਨੇ, ਉਹਨਾਂ ਦਾ ਧੰਨਵਾਦ।
ਸਰ, ਕਿਵੇਂ ਦੇਖਦੇ ਹੋ ਕਿ ਸਮਾਂ ਜਿਹੜਾ ਹੈ ਕਿ 1.5 ਸਾਲ ਦਾ ਬਚਿਆ ਹੈ, ਤਾਂ ਇਸ ਨੂੰ ਵਿਕਾਸ ਕਾਰਜਾਂ ਨੂੰ ਲੈ ਕੇ ਤਾਂ ਹੋਰ ਕਿਹੜੇ ਜਿਹੇ ਵਿਕਾਸ ਕਾਰਜ ਜਿਹੜੇ ਪੈਂਡਿੰਗ ਪਏ ਆ, ਉਸ ਨੂੰ ਜਿਹੜਾ ਮੁਰੰਮਤ ਮੁਕੰਮਲ ਜਿਹੜਾ ਕੀਤਾ ਜਾਏਗਾ ਸਰ?
ਦੇਖੋ, ਜਿਹੜੀਆਂ ਬੇਸਿਕਸ ਜਿਹੜੀਆਂ ਹੁੰਦੇ ਨੇ, ਉਹ ਇਨਫਰਾਸਟ੍ਰਕਚਰ ਦੇ ਵਿੱਚ ਰੋਡਸ ਗਿਣੀਆਂ ਜਾਂਦੀਆਂ ਨੇ। ਸੜਕਾਂ ਪੰਜਾਬ ਦੇ ਵਿੱਚ A1 ਹੋ ਰਹੀਆਂ ਨੇ ਔਰ ਇਸ ਤੋਂ ਇਲਾਵਾ ਪਲੇਗਰਾਉਂਡਸ, 2-3 ਦਿਨ ਪਹਿਲਾਂ ਸਟੇਟ ਲੈਵਲ ਦੇ ਉੱਤੇ ਪ੍ਰੋਗਰਾਮ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਔਰ ਸਾਡੇ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਆਏ ਸੀਗੇ। ਪੂਰੇ ਪੰਜਾਬ ਦੇ ਵਿੱਚ ਫਸਟ ਫੇਜ਼ ਦੇ ਵਿੱਚ ਜਿਹੜੇ 3000 ਪਲੱਸ ਪਲੇਗਰਾਉਂਡਸ ਬਣ ਰਹੇ ਨੇ, ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਵੀ ਕਰੀਬ ਕਰੀਬ 32 ਜਿਹੜੇ ਪਲੇਗਰਾਉਂਡਸ ਹੈਗੇ, ਉਹ ਸ਼ੁਰੂ ਹੋ ਚੁੱਕੇ ਨੇ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਨੀਂਹ ਪੱਥਰ ਵੀ ਰੱਖਣ ਜਾ ਰਹੇ ਹਾਂ। ਔਰ ਉਹ ਜਿਹੜੇ ਪਲੇਗਰਾਉਂਡਸ ਨੇ, ਬਹੁਤ ਵਧੀਆ ਕੁਆਲਿਟੀਜ਼ ਦੇ, ਬਹੁਤ ਵਧੀਆ ਔਰ ਉੱਚ ਪੱਧਰ ਦੇ ਜਿਹੜੇ ਬਣਨਗੇ। ਔਰ ਉਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਵਰਕਸ ਨੇ, ਭਾਵੇਂ ਉਹ ਛੱਤਾਂ ਦੀ ਸਫਾਈ ਹੈ ਜਾਂ ਥੱਪੜ ਮਾਡਲ ਅਧੀਨ ਛੱਪੜ ਨੇ ਜਾਂ ਜਿਹੜੇ ਪਿੰਡਾਂ ਦੇ ਵਿੱਚ ਕੋਈ ਗਲੀਆਂ ਨਾਲੀਆਂ ਜਿਨ੍ਹਾਂ ਦੀ ਕੋਈ ਰਹਿ ਗਈਆਂ ਹੈ, ਉਹ ਲਗਾਤਾਰ ਚੱਲੀ ਜਾ ਰਹੀ ਹੈ। ਪਿੰਡਾਂ ਦੇ ਵਿੱਚ ਜਿਹੜੇ ਓਵਰਆਲ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਔਰ ਓਵਰਆਲ ਪੰਜਾਬ ਦੇ ਵਿੱਚ ਉਹ ਕੰਮ ਰੈਗੂਲਰ ਜਿਹੜੇ ਡਿਵੈਲਪਮੈਂਟ ਨੇ, ਉਹ ਚੱਲ ਰਹੇ ਨੇ।
ਐਮਐਲਏ ਸਾਹਿਬ, ਇਹ ਕਲੀਅਰ ਕਰਨਾ ਕਿ ਵੀ ਜਿਹੜੀ ਇਹ ਸੜਕਾਂ ਦਾ ਜਿਹੜਾ ਨਿਰਮਾਣ ਮਮਦੋਟ ਔਰ ਜਿਹੜੀ ਤੁਸੀਂ ਇੱਥੋਂ ਦੀ ਗੱਲ ਕਰ ਰਹੇ ਹੋ, ਇਹ 129 ਲੱਖ ਦਾ ਟੋਟਲ ਹੈ ਕਿ ਜਾਂ ਉੱਥੇ ਮਮਦੋਟ ਦਾ ਅਲੱਗ ਹੋਊਗਾ ਸਰ?
ਇਹ
ਮਮਦੋਟ ਦਾ ਅਲੱਗ ਸਰ।
ਮਮਦੋਟ, ਇਹ ਮਮਦੋਟ ਦਾ ਅਲੱਗ ਹੈ ਜੀ।
ਮਮਦੋਟ ਦਾ ਅਲੱਗ ਹੈਗਾ, ਇਹ 1 ਕਰੋੜ 29 ਲੱਖ ਰੁਪਈਆ ਜਿਹੜਾ ਹੈਗਾ ਉਹ ਇਸ ਰੋਡ ਤੇ ਲੱਗ।
27 ਲੱਖ ਰੁਪਈਆ ਸਰ ਮੇਨਟੇਨੈਂਸ ਵਾਸਤੇ ਅਲੱਗ ਆ, 5 ਸਾਲ ਦੀ ਮੇਨਟੇਨੈਂਸ ਵੀ ਨਾਲ ਹੈਗੀ ਹੈ ਜੀ।
ਇਹਦੇ 'ਚ ਹਾਂ, ਇੱਕ ਬਹੁਤ ਵੱਡੀ ਜਿਹੜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਿਹਾ ਕਿ ਸੜਕਾਂ ਸਾਡੀਆਂ ਟੁੱਟਦੀਆਂ ਸੀ ਮੇਨਟੇਨੈਂਸ ਕਰਕੇ। ਐਤਕੀ ਫਸਟ ਟਾਈਮ ਜਿਹੜਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਜਿਹੜੇ ਸਪੈਸ਼ਲ ਐਗਰੀਮੈਂਟ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਵੀ ਕੰਟਰੈਕਟਰਸ ਨੇ, ਰੋਡ ਕੰਟਰੈਕਟਰਸ ਨੇ, ਉਹਨਾਂ ਨਾਲ ਇਹ ਗੱਲ ਹੋਈ ਹੈ ਕਿ ਉਹਨਾਂ ਨੇ ਮੇਨਟੇਨੈਂਸ ਦਾ ਜਿਹੜਾ ਖਰਚਾ ਹੈ ਉਹ ਸੈਪਰੇਟ ਰੱਖਿਆ, ਤਾਂ ਕਿ ਜੇ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਰੋਡ ਨੂੰ ਕੋਈ ਟੋਇਆ ਪੱਟਿਆ ਜਾਂਦਾ ਜਾਂ ਕੋਈ ਰੋਡ ਖਰਾਬ ਹੁੰਦੀ, ਤਾਂ ਇਮੀਡੀਏਟ ਜਿਹੜਾ ਉਹਦੇ ਫੰਡਸ ਨੇ ਆਲਰੇਡੀ ਰਿਜ਼ਰਵ ਰੱਖੇ ਗਏ ਨੇ ਔਰ ਇਸ ਰੂਟ ਵਾਸਤੇ ਵੀ 27 ਲੱਖ ਰੁਪਏ ਦਾ ਜਿਹੜਾ ਫੰਡ ਹੈ ਉਹ ਰਿਜ਼ਰਵ ਰੱਖਿਆ।
ਉਹ ਐਕਸਟਰਾ ਹੋਏਗਾ ਸਰ?
ਹਾਂਜੀ, ਹਾਂ, ਰਿਜ਼ਰਵ ਹੈ ਨਾ, ਉਹਦਾ ਰਿਜ਼ਰਵ ਫੰਡ ਹੈ, ਜੇ ਜਦੋਂ ਲੋੜ ਹੋਏਗੀ ਇਮੀਡੀਏਟ ਉਹ ਇਸਤੇਮਾਲ ਹੋਏਗਾ। ਵੀ ਫੰਡਸ ਦੀ ਵੇਟ ਨਹੀਂ ਕਰਨੀ ਪੈਣੀ, ਫੰਡਸ ਆਉਣਗੇ ਤਾਂ ਸੜਕ ਬਣੇਗੀ, ਉਹ ਆਲਰੇਡੀ ਰਿਜ਼ਰਵ ਫੰਡ ਹੋਣਗੇ।